ਹਾਂਜੀ ਚੰਨੀ ਜੀ ਅੱਜ ਦੋ ਜਲੰਧਰ ਦੇ ਰਾਣੇ ਅੰਬਿਆਰ ਦੇ ਵਿੱਚ ਆਏ ਦੁਕਾਨਦਾਰਾਂ ਨਾਲ ਵੀ ਗੱਲਬਾਤ ਕੀਤੀ ਤੇ ਕੱਲ ਮੈਂ ਕਾਗਜ਼ ਭਰੇ ਆ ਬਹੁਤ ਵੱਡੀ ਗਿੰਦੀ ਦੇ ਵਿੱਚ ਲੋਕ ਉਮੜ ਕੇ ਸਾਡੇ ਨਾਲ ਕਾਗਜ਼ ਭਰਉਣ ਆਏ ਮੁਕਾਬਲੇ ਦੇ ਵਿੱਚ ਬੀਜੇਪੀ ਬਹੁਤ ਥੋੜੇ ਬੰਦੇ ਲਿਆ ਕੇ ਉਹ ਵੀ ਕਿਰਾਏ ਤੇ ਉੱਥੇ ਬਿਆਨ ਵੀ ਦਿੱਤੇ ਉਹਨਾਂ ਨੇ ਕਿ ਜੀ ਸਾਨੂੰ ਦਿਹਾੜੀ ਤੇ ਲਿਆਂਦਾ ਗਿਆ ਲੇਕਿਨ ਸਾਡੇ ਪਾਸ ਆਪਣੇ ਆਪ ਔਰਗੇਨਿਕ ਤੌਰ ਤੇ ਲੋਕ ਇੱਕ ਪਾਸੇ ਤੁਰ ਰਹੇ ਐ ਅੱਜ ਮੈਂ ਜਲੰਧਰ ਸ਼ਹਿਰ ਵਿੱਚ ਐ ਥਰੀ ਵੀਲਰ ਵਾਲਿਆਂ ਨੇ ਮੈਨੂੰ ਬੁਲਾ ਕੇ ਖਰੋਸਾ ਦਿੱਤਾ ਫਿਰ ਦੂਸਰੀ ਯੂਨੀਅਨ ਨੇ ਫਿਰ ਤੀਸਰੀ ਯੂਨੀਅਨ ਨੇ ਉਹਨਾਂ ਦੀ ਨੇ ਹਰ ਵਰਗ ਦੇ ਲੋਕ ਸਾਡੇ ਨਾਲ ਚੱਲ ਰਹੇ ਐ ਤੇ ਹੁਣ ਮੈਂ ਦੁਕਾਨਾਂ ਵਿੱਚ ਆਇਆ ਤਾਂ ਦੁਕਾਨਦਾਰ ਇਕੱਠੇ ਹੋ ਕੇ ਮੈਨੂੰ ਵਿਸ਼ਵਾਸ ਦਿਵਾ ਰਹੇ ਸੋ ਇੱਕ ਬਹੁਤ ਬੜੀ ਲਹਿਰ ਐ ਕਹਿੰਦੇ ਜਲੰਧਰ ਸ਼ਹਿਰ ਚੰਨੀ ਦੀ ਲਹਿਰ ਇੱਕ ਵੱਡੀ ਲਹਿਰ ਜਿਹੜੀ ਸ਼ਹਿਰ ਦੇ ਵਿੱਚ ਚੱਲ ਪਈ ਐ। ਇਹ ਰਿੰਕੂ ਦਾ ਇੱਕ ਕੱਲ ਦਿਨ ਧਿਆਨ ਦਿੱਤਾ ਗਿਆ ਰਿੰਕੂ ਦਾ ਜਿਹੜਾ ਲੋਕ ਇਹ ਕਹਿ ਰਹੇ ਨੇ ਬਾਹਰ ਲੈ ਕੇ ਚੱਲੂਗੀ। ਇਹ ਇੱਥੇ ਜਿੱਤਣ ਨਹੀਂ ਦਵਾਂਗੇ। ਬਾਹਰਲਾ ਰਿੰਕੂ ਆ ਜਿਹੜਾ ਤਿੰਨ ਚਾਰ ਘਾਟ ਟੱਪ ਗਿਆ। ਮੈਂ ਤਾਂ ਆਪਣੇ ਘਰ ਵਿੱਚ ਹੀ ਐ। ਤੇ ਮੇਰੇ ਦਾਦੇ ਪਰਦਾਦੇ ਇੱਥੇ ਰਹਿੰਦੇ ਸੀ। ਸਾਡੇ ਜਠੇਰੇ ਇੱਥੇ ਐ। ਮੈਂ ਆਪਣੇ ਘਰ ਵਿੱਚ ਆਇਆ। ਘਰ ਮੈਂ ਇੱਥੇ ਲੈ ਲਿਆ ਤੇ ਮੈਂ ਇੱਥੇ ਰਹਿ ਕੇ ਲੋਕਾਂ ਦੀ ਸੇਵਾ ਕਰਨੀ ਹੈ ਮੈਂ ਰਿੰਕੂ ਮੰਗੂ ਭੱਜਣ ਵਾਲਾ ਨਹੀਂ ਹੈ ਬਿਜੇ ਰੁਪਨਦੀ ਦਾ ਬਿਆਨ ਆਇਆ ਕਹਿੰਦੇ ਚੰਨੀ ਦਾ ਐਵੇਂ ਹੀ ਕਹੀ ਜਾਂਦੇ ਜ਼ੀਰੋ ਦੇ ਹਰਕੇ ਦਿਖਾਵਾਂਗੇ ਇਹਨਾਂ ਨੇ ਬਿਜੇ ਰੁਪਨਦੀ ਜੀ ਅੱਜ ਗੁਜਰਾਤ ਜੋ ਗੁਜਰਾਤ ਦੇ ਐਕਸਾ ਸੀਐਮ ਨੂੰ ਕਹੋ ਜੀ ਆਪਣਾ ਗੁਜਰਾਤ ਦਾ ਕੰਮ ਕਰ ਲਵੇ ਇੱਥੇ ਤੁਹਾਡੀ ਕੋਈ ਨਹੀਂ ਗੱਲ ਹੈ ਕਲੀ ਸਾਹਿਬ ਜੀਦਰੀਵਾਲ ਸਾਹਿਬ ਵੀ ਬੇਲਤੇਬਾਰ ਆਗੇ ਅੱਜ ਰੋਡ ਸ਼ੋ ਕਰ ਰਹੀ ਹੈ ਕਿੱਥੇ ਕਰ ਰਹੇ ਨੇ ਕਿੱਥੇ ਕਰ ਰਹੇ ਨੇ ਦਿੱਲੀ ਚ ਦਿੱਲੀ ਚ ਕਰਨ ਰੋਡ ਸ਼ੋ ਲੇਕਿਨ ਜਿਹੜੇ ਦਾਗ ਹੈ ਜੋ ਉਹਨਾਂ ਤੇ ਅਲੀਗੇਸ਼ਨ ਹੈ ਉਹ ਨਹੀਂ ਤੋਤੇਗੇ ਠੀਕ ਹੈ ਬੋਟਾਂ ਕਰਕੇ ਬਾਹਰ ਆ ਗਿਆ ਫੇਰ ਅੰਦਰ ਜਾਣਾ ਹੈ ਲੇਕਿਨ ਜੋ ਹਜ਼ਾਰਾਂ ਕਰੋੜ ਰੁਪਏ ਲੁੱਟਿਆ ਹੈ ਸੇਮ ਲੁੱਟ ਪੰਜਾਬ ਵਿੱਚ ਵੀ ਹੋਈ ਹੈ ਸ਼ਰਾਬ ਦੀ ਉਹਦਾ ਵੀ ਹਿਸਾਬ ਹੋਣਾ ਚਾਹੀਦਾ ਹੈ ਜਿਹੜਾ ਇੱਥੋਂ ਦੀ ਸਰਕਾਰ ਨੇ ਸ਼ਰਾਬ ਦੇ ਥੋਕ ਵਪਾਰ ਚ ਰਿਟੇਲ ਵਪਾਰ ਦੇ ਵਿੱਚ ਹਜ਼ਾਰਾਂ ਕਰੋੜ ਰੁਪਏ ਲੁੱਟ ਕੇ ਦਿੱਲੀ ਭੇਜਿਆ ਤੇ ਆਮ ਆਦਮੀ ਪਾਰਟੀ ਦੇ ਖਰਚੇ ਕਰ ਰਹੀ ਹੈ ਉਹਦਾ ਹਿਸਾਬ ਵੀ ਲਿਆ ਜਾਏਗਾ ਕੀ ਤੁਸੀਂ ਤੁਸੀਂ ਬੀਤੇ ਦਿਨੀ ਇੱਕ ਬਿਆਨ ਦਿੱਤਾ ਸੀ ਫੌਜ ਨੂੰ ਲੈ ਕੇ ਜਿਹਦੇ ਇੱਕ ਸੰਦਰਭ ਦੇ ਵਿੱਚ ਫਿਰ ਜੀ ਹੁਣ ਉਹ ਗੱਲ ਖਤਮ ਹੋ ਚੁੱਕਿਆ ਉਹ ਗੱਲ ਖਤਮ ਹੋ ਗਈ ਹੈ ਇੱਕ ਦਿਨ ਸੋਸ਼ਲ ਮੀਡੀਆ ਤੇ ਤੁਹਾਡੀ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਲੋਕ ਇਤਰਾਜ਼ ਕਰ ਰਹੇ ਨੇ ਕਿਹੜੀ ਗੱਲ ਹੈ ਬੀਬੀ ਜਗੀਰ ਕੌਰ ਵਾਲੀ ਬੀਬੀ ਜਗੀਰ ਕੌਰ ਮੇਰੀ ਵੱਡੀ ਭੈਣ ਹੈ ਮੇਰੀ ਮਾਂ ਦੇ ਬਰਾਬਰ ਹੈ ਤੁਸੀਂ ਮੈਨੂੰ ਮੈਂ ਦੇਖਿਆ ਮੈਂ ਉਸ ਤਰ੍ਹਾਂ ਉਹਨੂੰ ਕਿਸਰਤ ਝੁੱਕ ਕੇ ਮਿਲਿਆ ਕੱਲ ਜੀ ਜੀ ਦੇਖਿਆ ਨਾ ਐਸੀ ਠੋਡੀ ਦੇ ਹੱਥ ੱਲੇ ਹੱਥ ਆਪਣੇ ਬਜ਼ੁਰਗਾਂ ਦੇ আর ਆਪਣੀ ਵੱਡੀ ਭੈਣਾਂ ਮਾਂ ਦੇ ਲਗਾਉਂਦੇ ਆ ਤੇ ਮੈਂ ਉਸੇ ਤਰ੍ਹਾਂ ਉਹਨੂੰ ਪਿਆਰ ਕਰਿਆ ਉਹ ਮੇਰੀ ਅੱਜ ਦੀ ਨਹੀਂ ਹੈ ਮੇਰੇ ਸਾਡੇ ਬੜੇ ਪੁਰਾਣੇ ਇੱਕ ਭੈਣ ਭਰਾਵਾ ਵਾਲਾ ਰਿਸ਼ਤਾ ਹੈ ਅੱਛਾ ਕੱਲ ਨਾਮ ਜਦ ਕੀ ਤੋਂ ਬਾਅਦ ਰਵਨੀਤ ਬਿੱਟੂ ਦਾ ਐਪੀਸੋਡ ਤੁਸੀਂ ਦੇਖਿਆ ਹੋਣਾ ਕਿ ਉਹਨਾਂ ਨੂੰ ਪੂਰੀ ਰਾਤ ਭੱਜ ਭਾਦੇ ਦਫ਼ਤਰ ਚ ਕੱਢਣੀ ਪਈ ਆ ਇਸ ਨੂੰ ਐਪੀਸੋਡ ਨੂੰ ਕਿਦਾਂ ਮੈਂ ਨਹੀਂ ਦੇਖਿਆ ਉਹ ਉੱਥੇ ਦੀ ਗੱਲ ਉੱਥੇ ਦੀ ਆਪਾਂ ਜਲੰਧਰ ਵਿੱਚ ਕੰਸੈਂਟਰੇਟ ਕਰ ਰਹੇ ਤੇ اسی ਜਲੰਧਰ ਦੇ ਵਿੱਚੋਂ ਨਸ਼ਾ ਖਤਮ ਕਰਨਾ ਇੱਥੇ ਜਿਹੜਾ ਨਸ਼ਾ ਫੜਿਆ ਗਿਆ ਉਹਦੀ ਗੱਲ ਕਰੋ ਨਸ਼ਾ ਕਿਸੇ ਦੇ ਘਰ ਤੇ ਫੜਿਆ ਗਿਆ ਭੱਜ ਗਿਆ ਸ਼ੀਤਲੋਂਗਰਾਲ ਤੇ ਉਹਨੇ ਜਾ ਕੇ ਜ਼ਮਾਨਤ ਲਈ ਹੈ ਤਾਂ ਕਿਉਂ ਕਿਉਂ ਜ਼ਮਾਨਤ ਲੈਣ ਗਿਆ ਕਿਉਂਕਿ ਅਸਲ ਦੇ ਵਿੱਚ ਕਿੰਗਪਿੰਨ ਉਹ ਹੈ ਕਿੰਗਪਿੰਨ ਰਿੰਕੂ ਹੈ ਇਹ ਪਿਛਲੇ 2 ਸਾਲ ਕਰਦੇ ਰਹੇ ਹੈ ਹੁਣ ਸਰਕਾਰ ਆ ਗਈ ਤਾਂ ਇਹਨਾਂ ਦੀ ਫੜਫੜਾਈ ਇਹ ਸਰਕਾਰ ਤੋਂ ਉਲਟ ਹੋ ਗਏ ਇੱਥੇ ਦੀ ਜੋ ਜਿਹੜੀ ਇਹਨਾਂ ਨੂੰ ਪਹਿਲਾਂ ਝਾੜੂ ਦੀ ਸ਼ਹਿ ਸੀਗੀ ਜਿਹੜੀ ਸਰਕਾਰ ਇਹਨਾਂ ਨੂੰ ਪੈਟਰੋਨਾਈਜ਼ ਕਰ ਰਹੀ ਸੀ ਇਹਨਾਂ ਨੂੰ ਛੇ ਦੇ ਨਾਲ ਤੇ ਨਸ਼ਾ ਦੜਾ ਸਟਾਰ ਲਾਟਰੀ ਸਿਸਟਮ ਚਲਾ ਰਹੀ ਸੀ ਉਹ ਜਦ ਹੁਣੇ ਸਰਕਾਰ ਚੋਂ ਹਟੇ ਤਾਂ ਇਹ ਸਰਕਾਰ ਨੂੰ ਤਾਂ ਪਤਾ ਹੀ ਹੈ ਕਿ ਇਹੀ ਕਰਾ ਰਹੀ ਸੀ ਹੁਣ ਜਦ ਨਸ਼ਾ ਫੜ ਹੋਇਆ ਬੜੀ ਛੇ ਫੜ ਹੋਈ ਹੈ ਕਰੋੜਾਂ ਦਾ ਨਸ਼ਾ ਫੜ ਹੋਇਆ ਨਸ਼ਾ ਕਿਸੇ ਦੇ ਘਰ ਤੇ ਫੜਿਆ ਗਿਆ ਭੱਜ ਗਿਆ ਛੇ ਤੇ ਰੁਗਰਾ ਲੈ ਐਮ ਐਲ اے ਸੋ ਇਹਦਾ ਮਤਲਬ ਹੈ ਕਿ ਇਹ ਉਹਦੇ ਨਾਲ ਰਲੇ ਹੋਏ ਸੀ ਇਹੀ ਕੰਮ ਕਰਾਉਂਦੇ ਆ ਤੇ ਅੱਜ ਕੱਲ ਇਹੀ ਕਾਰੋਬਾਰ ਹੈ ਜਿਹੜਾ ਇੱਥੇ ਦਾ ਜਿਹੜਾ ਅਰੋੜਾ ਐਮ ਐਲ اے ਹੈ ਉਸ ਨੇ ਸੀਨੀਅਰ ਲੀਡਰਸ਼ਿਪ ਨਾਲ ਮਿਲ ਕੇ ਕਰਨਾ ਸ਼ੁਰੂ ਕਰ ਦਿੱਤਾ ਸੋ ਇਹ ਚੀਜ਼ਾਂ ਮੈਂ ਇੱਥੇ ਦੇ ਖਤਮ ਕਰਨ ਆਇਆ ਮੈਂ ਇੱਥੇ ਨਸ਼ਾ ਨਹੀਂ ਚੱਲਣ ਦੇਣਾ ਮੈਂ ਇੱਥੇ ਗੜਾ ਸੱਟਾ ਨਹੀਂ ਚੱਲਣ ਦੇਣਾ ਮੈਂ ਇੱਥੇ ਲਾਟਰੀ ਨਹੀਂ ਚੱਲਣ ਦੇਣੀ ਮੈਂ ਫੜੀਆਂ 3 ਬਿਲਰ ਆ ਰੇਡੀ ਵਾਲੇ ਤੋਂ ਪੈਸੇ ਨਹੀਂ ਲੈਣ ਦੇਣੇ ਮੈਂ ਫਰੋਤੀਆਂ ਨਹੀਂ ਲੈਣ ਦੇਣੀਆਂ ਜਿਹੜੀਆਂ ਚੈਨ ਸਨੇਚਿੰਗ ਜਿਹੜੀਆਂ ਮੁੰਡੀਆਂ ਖੋ ਰਹੀਆਂ ਮੈਂ ਇਹ ਨਹੀਂ ਹੋਣ ਦੇਣਾ ਕੰਮ ਮੈਂ ਇਹ ਲੜਾਈ ਲੜਨੀ ਹੈ ਥੈਂਕ ਯੂ ਰੇਲ ਕੁਮਾਰ ਜੀ ਕਹ ਰਹੇ ਕਿ ਅਗਰ ਚਰਨੀਸ ਚਰਨੀ ਕੋ ਪਰੂਫ ਹੈਗੇ ਇੱਥੇ ਮੈਂ ਤੇ ਅੱਫੀਆਂ ਲਾਂਚ ਕਰਵਾਦਾਂ ਮੈਂ ਨਸ਼ੇ ਦਾ ਕੰਮ ਕਰ ਰਹੇ ਹਾਂ ਵੀਰ ਜੀ ਐਫ ਆਈ ਆਰ ਇਹ ਤਾਂ ਹੋ ਗਈ ਤਾਂ ਹੀ ਤਾਂ ਸ਼ੀਤ ਲੁਗਰਾਲ ਭੱਜਿਆ ਉਹ ਕੋਡ ਵਿੱਚ ਘੁੰਮ ਰਿਹਾ ਤਾਂ ਫਿਰ ਇਹ ਕੌਣ ਹੈ ਇਹਨਾਂ ਦੀ ਸ਼ੈਤ ਹੀ ਇੱਥੇ ਹੋਇਆ ਲੀਡਰਾਂ ਤੋਂ ਬਿਨਾਂ ਕਹਿੰਦੇ ਸਰਕਾਰ ਆਹੀ ਚਲੋ ਬਕਾਉਂਦੀਆਂ ਨੇ ਚਿੱਟਾ ਐਵੇਂ ਨਹੀਂ ਸ਼ਰੀਆਮ ਬਿਗਦਾ ਠੀਕ ਹੈ ਥੈਂਕ ਯੂ